ਸਰ, ਬਹੁਤ ਪਰਮਾਤਮਾ ਦਾ ਸ਼ੁਕਰ ਹੈ ਜੀ, ਬਹੁਤ ਬਹੁਤ ਮਿਹਰ ਕੀਤੀ ਉਹਨਾਂ ਨੇ, ਮੇਰੇ ਮਾਂ-ਬਾਪ ਦੀਆਂ ਅਸੀਸਾਂ ਨੇ। ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਹੈ ਜੀ। ਅੱਗੋਂ ਜਿਹੜੀ ਵੱਡੀ ਪੋਸਟ ਹੈ, ਪਰਮਾਤਮਾ ਅੱਗੇ ਅਰਦਾਸ ਹੈ ਜੀ ਕਿ ਮੈਨੂੰ ਇਸ ਕਾਬਿਲ ਬਣਾਉਣ ਕਿ ਮੈਂ ਉਸ ਜਿਹੜੀ ਮੈਨੂੰ ਸੀਟ 'ਤੇ ਬਿਠਾਇਆ ਜਾ ਰਿਹਾ, ਮੈਂ ਉਸ 'ਤੇ ਖਰਾ ਉਤਰਾਂ, ਆਪਣੀ ਜਿਹੜੀ ਅੱਗੋਂ ਮੇਰੀ ਜੋ ਵੀ ਮੈਨੂੰ ਡਿਊਟੀ ਹੈਗੀ ਆ, ਉਹਨੂੰ ਤਨਦੇਹੀ ਨਾਲ, ਓਨੈਸਟੀ ਨਾਲ, ਇੰਟੈਗ੍ਰਿਟੀ ਨਾਲ ਪਰਫੋਰਮ ਕਰਾਂ।
ਕਿੰਨੇ ਸਾਲ ਤੋਂ ਮਿਹਨਤ ਕਰ ਰਹੇ ਸੀ ਸਰ ਇਸ ਵਾਸਤੇ?
ਸਰ, ਵੈਸੇ ਮੈਂ ਮੈਜਿਸਟ੍ਰੇਟ ਦੀ ਤਿਆਰੀ ਜਿਹੜੀ ਸ਼ੁਰੂ ਕੀਤੀ ਸੀ, ਉਹ 2015 ਦੇ ਵਿੱਚ ਸ਼ੁਰੂ ਕੀਤੀ ਸੀ, 14-15 ਦੇ ਵਿੱਚ। ਪਹਿਲਾਂ ਮੈਂ ਦੋ ਵਾਰੀ ਮੈਜਿਸਟ੍ਰੇਟ ਦਾ ਐਗਜ਼ਾਮ ਦਿੱਤਾ। ਫਿਰ ਜਦੋਂ ਮੈਂ ਐਲੀਜੀਬਲ ਹੋ ਗਿਆ ਹਾਇਰ ਜੁਡੀਸ਼ਰੀ ਵਾਸਤੇ, ਤਾਂ ਉਹਦੇ ਵਿੱਚ ਕੁਝ ਰਿਕੁਆਇਰਮੈਂਟਸ ਹੁੰਦੀਆਂ, ਜਿਵੇਂ 35 ਸਾਲ ਦੀ ਏਜ ਹੋਣੀ ਚਾਹੀਦੀ ਹੈ ਤੇ ਤੁਹਾਡੀਆਂ 7 ਸਾਲ ਦੀ ਮਿਨੀਮਮ ਪ੍ਰੈਕਟਿਸ ਹੋਣੀ ਚਾਹੀਦੀ ਹੈ। ਹੋਰ ਕਈ ਰੂਲਸ ਐਂਡ ਰੈਗੂਲੇਸ਼ਨਸ ਦੇ ਵਿੱਚ ਜੇ ਤੁਸੀਂ ਫਾਲ ਕਰਦੇ ਹੋ ਤਾਂ ਤੁਸੀਂ ਐਲੀਜੀਬਲ ਹੈਗੇ ਹੋ। ਮੈਂ ਇੱਕ ਅਟੈਂਪਟ ਪਹਿਲਾਂ 2024 'ਚ ਦਿੱਤੀ ਸੀ, ਉਹ ਮੇਰਾ ਬਾਈ ਚਾਂਸ 3 ਨੰਬਰ ਤੋਂ ਇੱਕ ਸਿਵਲ ਲਾਅ 2 ਪੇਪਰ ਰਹਿ ਗਿਆ ਸੀ। Then ਸਾਰੀਆਂ ਜਿਹੜੀਆਂ ਮੈਨੂੰ ਲੱਗਦਾ ਸੀ ਕਮੀਆਂ ਪਿਛਲੀ ਵਾਰ ਰਹਿ ਗਈਆਂ, ਉਹਨੂੰ ਫੁੱਲਫਿਲ ਕਰਦੇ ਹੋਏ ਹੋਰ ਡੈਡੀਕੇਟਿਡਲੀ, ਡਿਵੋਟਿਡਲੀ ਮੈਂ ਇਸ 'ਤੇ ਵਰਕਆਊਟ ਕੀਤਾ ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਮੈਂ ਦੋ ਸਟੇਟਾਂ ਪੰਜਾਬ ਅਤੇ ਹਰਿਆਣਾ ਦੋਨਾਂ 'ਚ ਰੈਂਕ 1 ਅਚੀਵ ਕੀਤਾ ਜੀ।
ਆਮ ਤੌਰ ਤੇ ਬੰਦਾ ਸੋਚਦਾ ਕਿ ਅਸੀਂ ਜੱਜ ਦਾ ਐਗਜ਼ਾਮ ਹੀ ਪਾਸ ਕਰ ਲਈਏ, ਉਹੀ ਬਹੁਤ ਵੱਡੀ ਗੱਲ ਹੈ। ਤੁਸੀਂ ਪੂਰੇ ਪੰਜਾਬ ਸਟੇਟ, ਪੂਰੀ ਹਰਿਆਣਾ ਸਟੇਟ, ਦੋਨੋਂ ਸਟੇਟ ਦੇ ਵਿੱਚ ਟੌਪ ਕੀਤਾ। ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ? ਕਿ ਉਮੀਦ ਸੀਗੀ ਜਦੋਂ ਐਗਜ਼ਾਮ ਲਿਖ ਰਹੇ ਸੀ ਵੀ ਇੰਨੀ ਵੱਡੀ ਸਫਲਤਾ ਮਿਲੂਗੀ?
ਦੇਖੋ, ਜਿਸ ਤਰ੍ਹਾਂ ਮੈਂ ਮਿਹਨਤ ਕੀਤੀ ਸੀ, ਉੱਥੇ ਸਾਰੇ ਹੀ ਜਿਹੜੇ ਕੈਂਡੀਡੇਟਸ ਆ, ਸਭ ਮਿਹਨਤੀ ਹੁੰਦੇ ਆ। ਬਟ ਇਸ ਤਰ੍ਹਾਂ ਸੀ ਵੀ ਜਦੋਂ ਤੁਸੀਂ ਮਿਹਨਤ ਕਰਦੇ ਰਹਿੰਦੇ ਹੋ, ਲਾਈਕ ਮੈਂ ਜੋ ਲਾਸਟ ਟਾਈਮ ਮੈਂ ਜੋ ਆਪਣੀਆਂ ਕਮੀਆਂ ਤੋਂ ਸਿੱਖਿਆ ਸੀ, ਮੈਂ ਉਹਨੂੰ ਫੁੱਲਫਿਲ ਕਰਨ ਦੀ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕੀਤੀ। ਕੋਈ ਟੈਸਟ ਸੀਰੀਜ਼ ਸੀ, ਕੋਈ ਅਕੈਡਮੀਜ਼ ਦੇ ਵਿੱਚ ਤੁਸੀਂ ਇੰਟਰਵਿਊ ਕੰਡਕਟ ਕਰਨੇ ਆ, ਮੌਕ ਇੰਟਰਵਿਊ ਲੈਣੇ ਆ, ਉਹ ਮੈਂ ਆਪਣੀ ਹਰ ਇੱਕ ਬੈਸਟ ਐਫਰਟ ਕੀਤਾ ਕਿ ਮੇਰੀ ਕੋਈ ਵੀ ਕਮੀ ਰਵੇ ਨਾ। ਹਾਂ, ਐਗਜ਼ਾਮ ਦਾ ਪ੍ਰੋਸੈਸ ਹੁੰਦਾ ਹੈ ਕਿ ਕੌਨਫੀਡੈਂਸ ਬਿਲਟ ਹੋ ਜਾਂਦਾ ਹੈ। ਲਾਸਟ ਟਾਈਮ ਤੁਹਾਡੇ ਜਿਹੜੀਆਂ ਕਮੀਆਂ ਸੀ, ਉਹ ਤੁਹਾਨੂੰ ਲੱਗ ਜਾਂਦਾ ਕਿ ਬਈ ਇਸ ਵਾਰ ਮੈਂ ਨਹੀਂ ਕਰਕੇ ਆਇਆ ਤਾਂ ਮੈਨੂੰ ਸਕਸੈਸ ਅਚੀਵ ਹੋਏਗੀ। ਸੋ ਫਾਰ ਐਸ ਜਿਹੜਾ ਰੈਂਕ ਨੰਬਰ 1 ਹੈ ਦੋਨੋਂ ਸਟੇਟਸ ਦੇ ਵਿੱਚ, ਉਹ ਪਰਮਾਤਮਾ ਦੀ ਮੈਂ ਸੋਚਦਾ ਮੈਨੂੰ ਬਹੁਤ ਵੱਡੀ ਦੇਣ ਹੈ ਕਿ ਮਤਲਬ ਇੱਕ ਬਹੁਤ ਸਧਾਰਨ ਦੇ ਘਰ ਚੋਂ ਮੈਂ ਬਿਲੋਂਗ ਕਰਦਾ, ਫਸਟ ਜਨਰੇਸ਼ਨ ਮੈਂ ਵਕੀਲ ਹਾਂ। ਸਾਡੀ ਕੋਈ ਹੋਰ ਮੇਰੇ ਫੈਮਿਲੀ ਦੇ ਵਿੱਚ ਕੋਈ ਐਡਵੋਕੇਟ ਹੈ ਵੀ ਨਹੀਂ ਹੈ ਜੀ। ਤੋ ਇਸ ਕਰਕੇ ਮੈਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਮਾਣ ਵਾਲੀ ਗੱਲ ਹੈ ਜੀ।
ਬਤੌਰ ਸਰ ਐਡਵੋਕੇਟ ਜਿਹੜੀ ਜਰਨੀ ਰਹੀ ਹੈ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਹੈਲਪਫੁਲ ਹੋਊਗਾ ਤੁਹਾਡੇ ਲਈ ਅੱਗੇ?
ਸਰ, ਇਸ ਤਰ੍ਹਾਂ ਵੀ ਇਹ ਐਗਜ਼ਾਮ ਦਾ ਇੱਕ ਪਰਪਸ ਹੈ ਕਿ ਤੁਹਾਡੀ ਜਿਹੜੀ ਬੇਸਿਕ ਪ੍ਰੈਕਟਿਸ ਹੈ, ਜਿਵੇਂ ਦੱਸਿਆ ਮੈਂ, ਮਿਨੀਮਮ 7 ਸਾਲ ਦੀ ਪ੍ਰੈਕਟਿਸ ਹੋਣੀ ਚਾਹੀਦੀ ਹੈ। ਮੈਂ 2011 ਤੋਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨਾਲ ਐਨਰੋਲਡ ਹਾਂ, ਮੇਰੀ 14 ਸਾਲ ਤੋਂ ਵੱਧ ਦੀ ਪ੍ਰੈਕਟਿਸ ਹੋ ਗਈ ਹੈ। ਸੋ ਇਹ ਹੈ ਵੀ ਜਿਹੜਾ ਅਸੀਂ ਐਕਸਪੀਰੀਅੰਸ ਗੇਨ ਕਰਦੇ ਹਾਂ, ਜੋ ਵੀ ਸਾਡੀ ਉੱਥੇ ਟੂਵਰਡਸ ਲਿਟੀਗੇਸ਼ਨ ਜਾਂ ਜੋ ਵੀ ਜਸਟਿਸ ਓਰੀਐਂਟਡ ਅਪਰੋਚ ਹੁੰਦੀ ਹੈ, ਉਹ ਡਿਵੈਲਪ ਹੁੰਦੀ ਹੈ by virtue of time, experience ਅਸੀਂ ਗੇਨ ਕੀਤਾ। ਉਹ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਜਿਹੜੀ ਪਦਵੀ ਤੇ ਮੈਨੂੰ ਸੀਟ ਤੇ ਬਿਠਾਇਆ ਜਾ ਰਿਹਾ, ਉਸ ਤੇ ਮੈਂ ਬਹੁਤ ਹੀ ਖਰਾ ਉਤਰਾਂ ਤੇ ਜਿਹੜੀ ਲੋਕਾਂ ਦੀ ਉਮੀਦ ਹੈ ਜਸਟਿਸ ਸਿਸਟਮ ਤੋਂ, ਜੁਡੀਸ਼ਰੀ ਤੋਂ, ਉਸ ਨੂੰ ਪੂਰਾ ਕਰਾਂ।
ਜਿਹੜੇ ਹੋਰ ਲਾਇਰਸ ਹੈਗੇ, ਉਹਨਾਂ ਨੂੰ ਕੀ ਮੈਸੇਜ ਤੁਹਾਡਾ?
ਇੱਧਰ ਮੇਰੇ ਵਕੀਲ ਭਰਾ ਭੈਣ ਨੇ ਜਿਹੜੇ ਇਸ ਪਾਸੇ ਮਿਹਨਤ ਕਰ ਰਹੇ ਆ, ਕੋਈ ਮੈਜਿਸਟ੍ਰੇਟ ਲੈਵਲ ਤੇ ਟਰਾਈ ਕਰ ਰਿਹਾ ਹੈ, ਕੋਈ ਇਸ ਮੇਰੇ ਜਿਹੜਾ ਹਾਇਰ ਜੁਡੀਸ਼ੀਅਲ ਐਗਜ਼ਾਮੀਨੇਸ਼ਨ ਵੱਲ ਪਾਸੇ ਟਰਾਈ ਕਰ ਰਿਹਾ। ਅਸੀਂ ਲੱਗੇ ਰਵਾਂਗੇ, ਕਿਉਂਕਿ ਮੈਂ ਦੱਸਿਆ ਮੈਂ 15 ਤੋਂ ਲੈ ਕੇ ਹੁਣ 26 ਦੇ ਵਿੱਚ ਇੱਕ ਤਰ੍ਹਾਂ ਮੈਨੂੰ ਮੇਰੇ ਟਾਰਗੇਟ ਦੀ ਪੂਰਤੀ ਹੋਈ ਹੈ। ਆਪਾਂ ਕੰਸਿਸਟੈਂਟਲੀ ਲੱਗੇ ਰਹੀਏ, ਮਿਹਨਤ ਕਰਦੇ ਰਹੀਏ, ਪਰਮਾਤਮਾ ਹਰ ਬੰਦੇ ਨੂੰ ਮਿਹਨਤ ਦਾ ਫਲ ਜ਼ਰੂਰ ਦਿੰਦਾ ਹੈ। ਮੇਰੀ ਤਾਂ ਇਹੀ ਕਹਿਣੀ ਹੈ ਜੀ।
ਮੈਮ, ਕਿੱਦਾਂ ਦਾ ਲੱਗ ਰਿਹਾ ਜਿਹੜੇ ਅੱਜ ਹਸਬੈਂਡ ਤੁਹਾਡੇ ਜਿਹੜੇ ਐਜ਼ ਅ ਜੱਜ ਹੁਣ ਲੱਗ ਰਹੇ ਨੇ?
ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਹੈ, ਪ੍ਰਾਊਡ ਵਾਈਫ। ਇਹਨਾਂ ਨੇ ਜੋ ਮਿਹਨਤ ਕੀਤੀ ਸੀ, ਉਹਦਾ ਫਲ ਰੱਬ ਨੇ ਦਿੱਤਾ ਸਾਨੂੰ। ਪਰਮਾਤਮਾ ਦਾ ਸ਼ੁਕਰ ਹੈ, ਬਹੁਤ ਬਹੁਤ ਸ਼ੁਕਰ ਹੈ।
ਕਹਿੰਦੇ ਇੱਕ ਕਾਮਯਾਬ ਬੰਦੇ ਵਿੱਚ ਲੇਡੀ ਦਾ ਹੱਥ ਹੁੰਦਾ ਹੈ। ਤੁਸੀਂ ਕਿੰਨੀ ਸਪੋਰਟ ਕੀਤੀ ਜੀ ਇਹਨਾਂ ਨੂੰ?
ਮੈਂ ਤਾਂ ਮੋਰਲ ਸਪੋਰਟ ਹੀ ਕਰ ਸਕਦੀ ਸੀ। ਜੋ ਇਹਨਾਂ ਨੂੰ ਕਦੀ ਔਡ ਟਾਈਮ 'ਤੇ ਕਦੀ ਕੁਝ ਚਾਹੀਦਾ ਖਾਣ ਪੀਣ ਲਈ ਜਾਂ ਕੌਫੀ ਜਾਂ ਚਾਹ, ਮੈਂ ਉਹੀ ਬਸ ਪ੍ਰੋਵਾਈਡ ਕਰ ਸਕਦੀ ਸੀ। ਜਿੱਥੇ ਲੈਂਗੁਏਜ ਦਾ ਐਗਜ਼ਾਮ ਜਾਂ ਜੀਕੇ ਦਾ ਜੋ ਐਗਜ਼ਾਮ ਹੈ, ਉਹਦੇ 'ਚੋਂ ਥੋੜ੍ਹੀ ਬਹੁਤ ਮੇਰੇ ਕੋਲੋਂ ਹੈਲਪ ਹੋ ਸਕਦੀ ਸੀ, ਉਹ ਕੀਤੀ। ਬਾਕੀ ਇਹਨਾਂ ਦੀ ਹਾਰਡ ਵਰਕ, ਡੈਡੀਕੇਸ਼ਨ, ਪਰਸਿਸਟੈਂਟਲੀ ਲੱਗੇ ਰਹੇ। ਜਦੋਂ ਕਦੀ ਲੱਗਦਾ ਸੀ ਕਿ ਥੋੜ੍ਹਾ ਡਾਵਾਂਡੋਲ ਹੋ ਰਿਹਾ, ਫਿਰ ਥੋੜ੍ਹੀ ਜਿਹੀ ਮੋਰਲ ਸਪੋਰਟ ਨਾਲ ਬਸ, ਬਾਕੀ ਸਾਰੀ ਮਿਹਨਤ ਇਹਨਾਂ ਦੀ ਹੈ।
ਤੁਸੀਂ ਕਦੇ ਇਸ ਗੱਲ ਦੀ ਸ਼ਿਕਾਇਤ ਨਹੀਂ ਕੀਤੀ ਬਈ ਕੋਈ ਟਾਈਮ ਘੱਟ ਦਿੰਦੇ ਨੇ? ਕਿਉਂਕਿ ਜਿਹੜਾ ਬੰਦਾ ਐਗਜ਼ਾਮ ਦੀ ਤਿਆਰੀ ਕਰਦਾ, ਉਹਦਾ 100% ਫੋਕਸ ਜਿਹੜਾ ਉਸ ਵੇਲੇ ਹੁੰਦਾ। ਤੁਸੀਂ ਕਦੇ ਸ਼ਿਕਾਇਤ ਨਹੀਂ ਕੀਤੀ?
ਨਹੀਂ, ਜੋ ਇਹਨਾਂ ਦਾ ਸੁਪਨਾ ਸੀ, ਉਹ ਮੇਰਾ ਸੁਪਨਾ ਸੀ ਕਿ ਇੱਕ ਜੋ ਜੱਜ ਦਾ ਇੱਕ ਔਰਾ ਮੈਂ ਦੇਖ ਕੇ ਆਈ ਸੀ, ਜੋ ਇਹਨਾਂ ਦੇ ਦੋਸਤ ਨੇ ਹਰਵਿੰਦਰ ਸਿੰਘ ਜੌਹਲ ਜੀ, ਜੋ ਦਿੱਲੀ ਦੇ ਟੌਪਰ ਸੀਗੇ, ਉਹਨਾਂ ਦੇ ਇੱਕ ਕੋਰਟ 'ਚ ਇੱਕ ਵਾਰ ਜਾਣ ਦਾ ਮੌਕਾ ਮਿਲਿਆ ਸੀ। ਉਹ ਔਰਾ ਦੇਖਿਆ ਤੇ ਮੈਂ ਘਰ ਆ ਕੇ ਇਹੀ ਕਿਹਾ ਸੀ, ਮੈਂ ਕਿਹਾ ਇਹ ਔਰਾ ਆਪਣਾ ਵੀ ਚਾਹੀਦਾ ਹੈ। ਜੋ ਮਿਹਨਤ, ਜੋ ਲਗਨ, ਜੋ ਸੈਕਰੀਫਾਈਸ ਚਾਹੀਦਾ ਹੋਏਗਾ, ਹਾਰਡ ਵਰਕ ਚਾਹੀਦੀ, ਆਪਾਂ ਕਰਾਂਗੇ। ਬਟ ਪਤਾ ਸੀ ਡਿਜ਼ਰਵਿੰਗ ਨੇ, ਥੋੜ੍ਹਾ ਜਿਹਾ ਜੋ ਵੀ ਐਫਰਟਸ 'ਚ ਕਮੀ ਸੀ, ਉਹ ਕੀਤੀ ਅਸੀਂ।
ਲੱਗਦਾ ਰੱਬ ਨੇ ਅੱਜ ਮੁਰਾਦ ਪੂਰੀ ਕਰਤੀ।
ਉਮੀਦ ਤੋਂ ਜ਼ਿਆਦਾ ਰੱਬ ਨੇ ਦਿੱਤਾ ਹੈ। ਸ਼ੁਕਰਾਨਾ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ, ਬਸ ਸ਼ੁਕਰ ਹੈ ਪਰਮਾਤਮਾ ਦਾ।
ਜੀ।
ਇਹ ਗੱਲ ਹੈ ਫਿਰ ਜਦੋਂ ਭਾਜੀ ਬਣੇ ਨੇ।
ਸਰ, ਮੇਰੇ ਇਕੱਲੇ ਲਈ ਨਹੀਂ, ਸਾਡੇ ਪੂਰੇ ਪਰਿਵਾਰ ਲਈ, ਸਾਡੇ ਗ੍ਰੈਂਡਫਾਦਰ, ਸਾਡੇ ਮਦਰ ਫਾਦਰ, ਜਿਹੜਾ ਅੱਜ ਉਹਨਾਂ ਦੇ ਅੱਖਾਂ 'ਚ ਚਮਕ ਦੇਖ ਰਹੇ ਹਾਂ, ਪ੍ਰਾਈਸਲੈਸ, ਕੁਝ ਨਹੀਂ ਕਹਿ ਸਕਦਾ ਸਰ ਮੈਂ।
ਕਿੰਨੀ ਕੁ ਮਿਹਨਤ ਇਹਨਾਂ ਦੀ ਤੁਸੀਂ ਦੇਖੀ ਹੈ ਆਪਣੀ ਅੱਖੀਂ?
ਸਰ, ਮਤਲਬ ਅਸੀਂ ਤਾਂ ਬਹੁਤ ਕੁਝ ਦੇਖਿਆ, ਮਤਲਬ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ ਸਰ। ਮਤਲਬ ਮੈਂ ਕਹਿੰਦਾ ਵੀ ਪ੍ਰਮਾਤਮਾ ਨੇ ਸਾਡੀ, ਉਹ ਕਹਿੰਦੇ ਨੇ ਵੀ ਝੋਲੀ ਛੋਟੀ ਪੈ ਗਈ ਤੇ ਜਿਹੜੀ ਮਿਹਨਤ ਇਹਨਾਂ ਦੀ, ਰਹਿਮਤ ਉਹਦੀ ਹੈ। ਤੇ ਹੁਣ ਮੈਂ ਤੁਹਾਨੂੰ ਦੱਸਿਆ, ਨੋ ਵਰਡਸ, ਬਸ ਸ਼ੁਕਰ ਹੈ ਪ੍ਰਮਾਤਮਾ ਦਾ ਤੇ ਪ੍ਰਮਾਤਮਾ ਏਦਾਂ ਹੀ ਅੱਗੋਂ ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਹੈ ਸਰ।
ਕਹਿੰਦੇ ਜਿਹੜਾ ਛੋਟਾ ਭਰਾ ਹੁੰਦਾ, ਉਹ ਔਲਾਦ ਵਰਗਾ ਹੁੰਦਾ। ਜਿਸ ਤਰੀਕੇ ਨਾਲ ਬੰਦਾ ਆਪਣੀ ਔਲਾਦ ਨੂੰ ਪਿਆਰ ਕਰਦਾ, ਉਸੇ ਤਰੀਕੇ ਨਾਲ ਛੋਟੇ ਭਰਾ ਨੂੰ ਪਿਆਰ ਕਰਦਾ। ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਸਰ, ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਨਾ ਬੜਾ ਔਖਾ ਲੱਗ ਰਿਹਾ ਇੰਟਰਵਿਊ ਵੀ ਦੇਣਾ, ਕਿਉਂਕਿ ਇਹ ਮੈਂ ਇਮੋਸ਼ਨਲ ਨਾ ਹੋ ਜਾਂ। ਮਤਲਬ ਪ੍ਰਾਈਸਲੈਸ ਮੇਰੇ ਲਈ ਤਾਂ ਜ਼ਿੰਦਗੀ 'ਚ ਇਸ ਤੋਂ ਵੱਡਾ ਕੁਝ ਨਹੀਂ ਹੈ। ਮਤਲਬ ਮੈਂ ਕਿਵੇਂ ਦੱਸ ਸਕਦਾ ਵਾਂ, ਮੈਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ ਜਿਹਨੇ ਅੱਜ ਸਾਡੀ ਝੋਲੀ ਭਰੀ ਹੈ। ਤੇ ਮੈਂ ਇੱਕ ਸਪੈਸ਼ਲੀ ਇੱਕ thanks ਕਰਦਾ ਡਾਕਟਰ ਸਾਹਿਬ ਦਾ, ਪ੍ਰਭਜੋਤ ਦਾ, ਜਿਹਨੇ ਅੱਜ ਸਾਡੇ ਪਰਿਵਾਰ ਦਾ ਸਾਡਾ ਮਾਣ ਵਧਾਇਆ, ਜਿਹਦੇ ਕਰਕੇ ਸਾਡੇ ਮਾਪਿਓ ਦੀ ਅੱਖਾਂ 'ਚ ਚਮਕ ਹੈ, ਅੱਜ ਪ੍ਰਾਊਡ ਫੀਲ ਕਰ ਰਹੇ ਨੇ ਜੀ ਸਾਰੀ ਇੰਟਾਇਰ ਫੈਮਿਲੀ।
ਤੁਸੀਂ ਸਟਾਰਟਿੰਗ ਤੋਂ ਦੇਖਿਆ, ਹੁਣ ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਹੈ, ਕੀ ਲੱਗਦਾ ਹੈ ਕਿੱਦਾਂ ਨਿਭਾਉਣਗੇ ਇਹ?
ਸਰ, ਮੈਂ ਤਾਂ ਹਮੇਸ਼ਾ ਹੀ ਕਹੂੰਗਾ ਬਈ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੱਲੋ। ਜਦੋਂ ਪਰਮਾਤਮਾ ਤੁਹਾਡੇ ਨਾਲ ਹਾਜ਼ਰ ਨਾਜ਼ਰ ਹੈ, ਸਭ ਕੁਝ ਅੱਛਾ ਹੀ ਕਰੇਗਾ। ਪਹਿਲੇ ਵੀ ਕੀਤਾ, ਹੁਣ ਵੀ ਕਰ ਰਿਹਾ ਤੇ ਅੱਗੋਂ ਵੀ ਕਰੇਗਾ ਜੀ।
ਠੀਕ।
ਧੰਨਵਾਦ।